ਹੁਣ ਇੱਕ ਗੱਲ ਮਾਸ ਦੀ ਕਰਾਂ ਮੈਂ ਥੋੜੀ ਜਿਹੀ। ਆ ਕਈ ਤੇ ਬੜੇ ਕੰਨ ਚੱਕ ਲਏ ਕਈਆਂ ਨੇ ਵੀ ਮਾਸ ਦੀ ਗੱਲ। ਕਈਆਂ ਦੀ ਜੀਭ ਲਮਕਦੀ ਰਹਿੰਦੀ ਹੈ ਵੀ ਪਤਾ ਨਹੀਂ ਹੁਣ ਐਂ ਕਹਿ ਦੇਣ ਭਾਈ ਸਾਹਿਬ ਵੀ ਖਾ ਲਿਆ ਕਰੋ, ਐਂ ਕਹਿ ਦੇਣ ਬਾ ਮੌਜ ਲੱਗ ਜੇ ਸਾਨੂੰ। ਤੇ ਫਿਰ ਰੀਜ਼ਨਿੰਗ, ਮੇਰੀ ਗੱਲ ਧਿਆਨ ਨਾਲ ਸੁਣਿਓ, ਕਾਰਨ ਸਹੀ ਦੱਸੋ। ਮੈਂ ਚੋਲਾ ਪਾਇਆ, ਤੁਸੀਂ ਮੈਨੂੰ ਪੁੱਛੋ ਵੀ ਚੋਲਾ ਪਾਇਆ, ਬਸ ਜੀ 25 ਸਾਲ ਪਹਿਲਾਂ ਮਹਾਂਪੁਰਸ਼ਾਂ ਨੇ ਕਿਰਪਾ ਕਰਤੀ, ਇੱਕ ਵਾਰੀ ਪਵਾਤਾ, ਲਾਹਿਆ ਹੀ ਨਹੀਂ ਮੁੜ ਕੇ। ਉਹਨਾਂ ਨੇ ਬਚਨ ਕਰਿਆ ਸੀ ਚੋਲਾ ਲਾਹੀਂ ਨਾ, ਤੇਰੇ ਤੇ ਐਂ ਰਹੂ, ਬਸ ਮੈਂ ਨਹੀਂ ਲਾਹਿਆ ਜੀ, ਮੈਂ ਖਾਸ ਬਣ ਗਿਆ ਕਿ ਨਹੀਂ? ਰੀਜ਼ਨਿੰਗ ਕੈਸੀ ਦੇਤੀ, ਬੰਦੇ ਦੇ ਸਿਰ ਤੇ ਭਾਰ ਪਾਤਾ, ਬਾਕੀਆਂ ਨੂੰ ਐਵੇਂ ਹੀ ਬਣਾ ਦਿੱਤਾ ਵੀ ਤੁਸੀਂ ਪੈਂਟਾਂ ਸ਼ਰਟਾਂ ਵਾਲੇ ਤੇ ਐਵੇਂ ਹੀ ਫਿਰਦੇ ਹੋ, ਮੈਂ ਖਾਸ ਹੋ ਗਿਆ ਨਾ। ਬਸ ਉਦੋਂ ਪੰਗਾ ਪਊ ਜਦੋਂ ਰੀਜ਼ਨਿੰਗ ਗਲਤ ਹੈ, ਕਾਰਨ ਗਲਤ। ਕਾਰਨ ਸਹੀ ਦੱਸੋ। ਸਾਡੀ ਪ੍ਰੋਬਲਮ ਸਾਡੀ ਸਿੱਖ ਕੌਮ ਦੀ ਇਹ ਰਹੀ ਹੈ, ਰੱਬ ਕਿੱਥੇ ਹੈ, ਕਾਰਨ ਗਲਤ। ਕਿਉਂ ਨਾਮ ਜਪਣਾ, ਅੱਖਾਂ ਬੰਦ ਕੇ ਕਰਕੇ ਕਿਉਂ ਬੈਠਾ, ਮੈਡੀਟੇਸ਼ਨ ਕਰਨਾ? ਨਹੀਂ ਨਹੀਂ ਨਹੀਂ, ਰੱਬ ਨਾਲ ਇੱਕ ਮਿੱਕ ਹੋ ਰਿਹਾ ਇੱਥੇ, ਰੱਬ ਪਰਮਾਤਮਾ ਤੱਕ। ਕਿੰਨੇ ਰੀਜ਼ਨ ਗਲਤ ਦੇ ਦਿੱਤੇ। ਵਾਹਿਗੁਰੂ ਵਾਹਿਗੁਰੂ ਕਰਦਾ ਜੀ, ਬੈਠਦਾ ਚੌਂਕੜਾ ਮਾਰ ਕੇ ਆਪੇ ਨਾਲ ਗੱਲ ਕਰਦਾ, ਸਰਬ ਵਿਆਪਕ ਨੂੰ ਫੀਲ ਕਰਦਾ, ਰੀਜ਼ਨ ਸਹੀ ਦੇ ਦੇ। ਜਦੋਂ ਰੀਜ਼ਨ ਇਦਾਂ ਦੇਣਾ ਵੀ ਇਹਦੇ ਨਾਲ ਹੀ ਕਿਰਪਾ ਹੋਣੀ ਹੈ, ਉਦੋਂ ਪੰਗਾ ਪੈ ਜਾਂਦਾ। ਹੁਣ ਵੇਖਿਓ, ਮਾਸ ਖਾਂਦਾ ਸੀ ਬੰਦਾ ਇੱਕ, ਨਹੀਂ ਖਾਂਦਾ ਸੀ, ਤੇ ਜਿਹੜਾ ਪੁਜਾਰੀ ਸੀ ਉਹਨੇ ਪੁੱਛਿਆ ਵੀ ਆਹ ਕੌਣ ਹੈ? ਕਹਿੰਦੇ ਲੈ ਇਹ ਕੋਈ ਬੰਦਾ ਹੈ, ਇਹ ਮਾਸ ਖਾਂਦਾ, ਮੈਂ ਮਾਸ ਨਹੀਂ ਖਾਂਦਾ। ਉਹ ਬਣ ਗਿਆ ਖਾਸ, ਉਹ ਬਹਿ ਗਿਆ ਅੱਡ ਬਣ ਕੇ ਵੱਖਰਾ। ਜਿਵੇਂ ਮੈਂ ਕਹਾਂ ਮੈਂ ਚੋਲਾ ਨਹੀਂ ਲਾਹੁੰਦਾ, ਮੈਂ ਖਾਸ ਹਾਂ। ਕੋਈ ਇੱਕ ਕਹਿੰਦਾ ਮੈਂ 4 ਵਜੇ ਉੱਠਦਾ, ਮੈਂ ਖਾਸ ਹਾਂ। ਇੱਕ ਕਹਿੰਦਾ ਮੈਂ ਮਾਸ ਨਹੀਂ ਖਾਂਦਾ, ਅਸੀਂ ਚੰਗੇ ਹੁੰਨੇ ਆ। ਕਈ ਬੰਦੇ ਤੇ ਅੰਮ੍ਰਿਤ ਛਕ ਕੇ ਦੂਜੇ ਬੰਦੇ ਤੋਂ ਸੂਗ ਜੀ ਮੰਨਣ ਲੱਗ ਜਾਂਦੇ, ਪਰੇ ਹੋ ਕੇ ਰਹੇ, ਆਪਾਂ ਦੇ ਵਾ ਖਾਸ ਹੋ ਗਏ, ਅੱਜ ਤੋਂ ਪੀਏ ਬਣ ਗਿਆ ਨਾ ਤੂੰ ਗੁਰੂ ਗੋਬਿੰਦ ਸਿੰਘ ਦਾ, ਤੂੰ ਖਾਸ ਹੋ ਗਿਆ ਹੁਣ। ਕਈ ਬੰਦੇ ਇੰਨੀ ਭਿੱਟ ਮੰਨਦੇ ਆ, ਇੱਥੇ ਤੱਕ ਵੀ ਸਾਡੇ ਬਾਹਮਣਵਾਦ ਫੈਲਿਆ ਪਿਆ ਵੀ ਕਈ ਸਿੱਖ ਤੇ ਦੇਗ ਨਹੀਂ ਗੁਰਦੁਆਰਿਓਂ ਲੈਂਦੇ, ਵੀ ਇਹਦੇ ਹੱਥ ਦੀ ਦੇਗ ਵੀ ਨਹੀਂ ਲੈਣੀ, ਗੁਰਦੁਆਰੇ ਜਾ ਕੇ ਵੀ ਦੇਗ ਨਹੀਂ ਲੈਂਦੇ, ਪ੍ਰਸ਼ਾਦਾ ਆਪਣਾ ਬਣਾ ਕੇ ਆਪ ਹੀ ਛਕਦੇ ਆ। ਇੱਥੇ ਸਫਾਈ ਦਾ ਕਨਸੈਪਟ ਹੈ, ਸੁੱਚਮਤਾ ਦਾ ਨਹੀਂ। ਸਿੱਖ ਧਰਮ ਦੇ ਵਿੱਚ ਸਫਾਈ ਗੱਲ ਹੈ, ਸੁੱਚਮਤਾ ਦੀ ਗੱਲ ਨਹੀਂ, ਸਫਾਈ ਦੀ ਹੈ ਪਿਆਰਿਓ, ਚੇਤਾ ਰੱਖਿਓ। ਸੁੱਚੀ ਕੋਈ ਚੀਜ਼ ਨਹੀਂ ਹੋ ਸਕਦੀ। ਜਿਹੜੇ ਪਾਣੀ ਨਾਲ ਧੋਣ ਲੱਗੇ ਆ, ਪਾਣੀ ਵੀ ਜੂਠਾ ਹੈ, ਪਾਣੀ ਦੇ ਵਿੱਚ ਵੀ ਜੀਵ ਨੇ। ਜਿਹੜੀ ਮਿੱਟੀ ਨਾਲ ਧੋਣ ਲੱਗੇ ਆ, ਮਿੱਟੀ 'ਚ ਜੀਵ ਬਥੇਰੇ ਐ। ਕੋਈ ਚੀਜ਼ ਨਹੀਂ ਸੁੱਚੀ ਹੋ ਸਕਦੀ। ਜੇਤੇ ਦਾਣੇ ਅੰਨ ਕੇ ਜੀਆਂ ਬਾਝ ਨਾ ਕੋਏ, ਹਰੇਕ ਅੰਨ ਦੇ ਦਾਣੇ ਵਿੱਚ ਜੀਵ ਹੈ, ਜਾਨ ਹੈ। ਤੁਸੀਂ ਕਹੋਗੇ ਜਾਨ ਕਿਵੇਂ ਆ? ਬੀਜ ਕੇ ਵੇਖ ਲੈ ਕਣਕ ਜਿਹੜੀ ਭਿਉਣ ਚੱਲੇ ਆ, ਇਹਨੂੰ ਭਿਉਂ ਦੇ, ਇਹਨੂੰ ਜਿਹੜੀ ਪੀਹਣ ਵਾਸਤੇ ਨਹੀਂ ਲੈ ਕੇ ਚੱਲਿਆ, ਭਿਉਣ ਪੀਹਣ ਲਈ, ਇਹ ਕਣਕ ਜਿਹੜੀ ਪੀਹਣ ਲੈ ਕੇ ਚੱਲੇ ਆ, ਇਹਨੂੰ ਗਿੱਲੀ ਰੱਖ ਦੇ, ਬੀਜ ਦੇ ਮਾੜਾ ਜਿਹਾ, ਫੇਰ ਲੱਗੂ ਪਤਾ। ਜਿਹੜਾ ਆਲੂ ਬਣਾਉਣ ਲੱਗਿਆ, ਇਹਨੂੰ ਬੀਜ ਦੇ ਗਮਲੇ 'ਚ, ਆਲੂ ਉਬਾਲਣ ਤੋਂ ਪਹਿਲਾਂ ਬੀਜ ਦੇ ਵੇਖੀਂ, ਆਲੂ ਹੀ ਆਲੂ ਬਣ ਜਾਣਗੇ। ਇਹਦੇ ਵਿੱਚ ਕੀ ਹੈ? ਜੀਵ ਬੈਠਾ ਹੈ, ਜਾਨ ਹੈ ਇਹਦੇ ਵਿੱਚ। ਨਿੱਕੇ ਨਿੱਕੇ ਸਰੋਂ ਦੇ ਦਾਣੇ ਵਿੱਚ ਵੀ ਜਾਨ ਹੈ, ਉਹ ਉੱਗਣਾ ਚਾਹੁੰਦਾ ਹੈ। ਤੁਸੀਂ ਕਿਸੇ ਦਿਨ ਆਮ ਹੀ ਅੱਜ ਕੱਲ੍ਹ ਸਲਾਹ ਦੇ ਦਿੰਦੇ, ਕਹਿੰਦੇ ਛੋਲੇ ਖਾਣੇ ਹੁੰਦੇ, ਇੱਕ ਦਿਨ ਦੋ ਦਿਨ ਪਹਿਲਾਂ ਭਿਉਂ ਦਿਆ ਕਰੋ, ਭਿਉਂ ਕੇ ਉਹ ਜਦੋਂ ਪੁੰਗਰ ਜਾਣ ਫੇਰ ਬਣਾਇਆ ਕਰੋ। ਉਹਦੇ ਪੌਸ਼ਟਿਕ ਹੈ, ਜ਼ਿਆਦਾ ਤਾਕਤ ਹੁੰਦੀ ਉਹਦੇ ਵਿੱਚ। ਵੀ ਛੋਲੇ ਪਹਿਲਾਂ ਭਿਉਂ ਦਿਓ, ਫਿਰ ਉਹਨੂੰ ਬਣਾ ਲਿਆ ਕਰੋ। ਹੁਣ ਛੋਲੇ ਜਿਹੜੇ ਜਦੋਂ ਤੁਸੀਂ ਬੀਜੋਗੇ, ਐ ਨਿੱਕੇ ਨਿੱਕੇ ਐ ਆਉਂਦੇ ਨੇ ਬਾਹਰ ਨੂੰ ਵੀ ਆਉਣ ਦੇ ਸਾਨੂੰ ਬਾਹਰ, ਉੱਗਣਾ ਚਾਹੁੰਦੇ ਨੇ, ਵਧਣਾ ਚਾਹੁੰਦੇ ਨੇ, ਬਾਹਰ ਆਉਣਾ ਚਾਹੁੰਦੇ ਨੇ। ਠੀਕ ਹੈ ਪਿਆਰਿਓ, ਗੱਲ ਸਮਝ ਚ ਆ ਰਹੀ? ਹੁਣ ਅੱਗੇ ਸਮਝਿਓ ਗੱਲ ਧਿਆਨ ਨਾਲ। ਬਈ ਸੁੱਚਮਤਾ ਦਾ ਇੱਥੇ ਕਨਸੈਪਟ ਨਹੀਂ, ਸਫਾਈ ਦਾ। ਅਗਲਾ ਕਹੇ ਤੂੰ ਰੋਟੀ ਐ, ਮੈਂ ਭਾਈ ਸਫਾਈ ਦਾ ਖਿਆਲ ਰੱਖਦਾ ਮਾੜਾ ਜਿਹਾ, ਹੱਥ ਮਾੜੇ ਚੰਗੇ ਲੱਗੇ ਹੁੰਦੇ ਆ ਮੈਨੂੰ ਥੋੜ੍ਹਾ ਜਿਹਾ ਤਾਂ ਲੱਗਦਾ, ਮੈਂ ਤਾਂ ਬਈ ਆਪਦਾ ਇਹ ਨਹੀਂ ਵੀ ਸੁੱਚਮਤਾ ਦਾ ਨਹੀਂ। ਇੱਕ ਇੱਥੇ ਇਕੱਠੇ ਹੀ ਸਾਹ ਲੈਂਦੇ ਆ ਜੀ ਆਪਾਂ, ਇੱਕ ਗੱਡੀ 'ਚ ਬਹਿ ਕੇ ਜਾਂਦੇ ਹੋ, ਪੰਜ ਜਣੇ ਇਕੱਠੇ ਹੀ ਸਾਹ ਲੈਂਦੇ ਆ, ਉਹਦਾ ਉਹਦੇ ਅੰਦਰ ਸਾਹ ਜਾਈ ਜਾਂਦਾ, ਉਹਦਾ ਉਹਦੇ ਅੰਦਰ। ਜਹਾਜ਼ ਵਿੱਚ 300 ਮਰੀਜ਼, 300 ਪੈਸੇਂਜਰ ਬੈਠਦਾ ਜਹਾਜ਼ ਵਿੱਚ, 300, 350 ਬੰਦਾ ਬੈਠਾ ਹੁੰਦਾ ਹੈ, ਸਾਰੇ ਇਕੱਠੇ ਹੀ ਸਾਹ ਲੈਂਦੇ ਆ, 12 ਘੰਟੇ ਉਹਦਾ ਸਾਹ ਉਹਦੇ 'ਚ ਜਾਈ ਜਾਂਦਾ, ਉਹਦਾ ਉਹਦੇ 'ਚ ਜਾਈ ਜਾਂਦਾ। ਰੀਜ਼ਨਿੰਗ ਸਹੀ ਦੇ ਵੀ ਸਾਫ਼ ਸਫਾਈ ਦਾ ਖਿਆਲ ਰੱਖਦੇ ਆ ਜੀ, ਤਾਂ ਕਰਕੇ ਅਸੀਂ ਇਕੱਠੇ ਕਈ ਵਾਰੀ ਨਹੀਂ ਖਾਈਦਾ। ਪਰ ਬਾਕੀ ਇਦਾਂ ਨਹੀਂ ਵੀ ਕੋਈ ਖਾਸ ਹੈ ਤੂੰ, ਕੋਈ ਵੱਖਰਾ ਹੈ, ਅੱਡ ਨਾ ਹੋ।